ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਸੂਬਾ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਨੇ ਕਿਸਾਨੀ ਮੰਗਾਂ ਲਈ 26 ਨਵੰਬਰ 2024 ਨੂੰ ਸ੍ਰੀ ਫਤਿਹਗੜ੍ਹ ਸਾਹਿਬ ਗੁਰਦੁਆਰੇ ਸਾਹਿਬ ਵਿਖੇ ਅਰਦਾਸ ਕਰਨ ਉਪਰੰਤ ਮਰਨ ਵਰਤ ਰੱਖਿਆ ਸੀ। ਇਸ ਮੌਕੇ ਗੁਰਦੁਆਰਾ ਸਾਹਿਬ ਦੇ ਪੰਜ ਪਿਆਰਿਆਂ ਦੀ ਅਗਵਾਈ 'ਚ ਅਰਦਾਸ ਕਰਨ ਉਪਰੰਤ ਉਹ ਮਰਨ ਵਰਤ ਖੁੱਲ੍ਹਾਇਆ ਗਿਆ। ਉਹਨਾਂ ਨੂੰ ਵੀਲ ਚੇਅਰ ਰਾਹੀਂ ਦਰਬਾਰ ਸਾਹਿਬ ਵਿਖੇ ਲਿਜਾਇਆ ਜਾਏਗਾ, ਜਿੱਥੇ ਉਹ ਅਰਦਾਸ ਕਰਨ ਉਪਰੰਤ ਆਪਣਾ ਮਰਨ ਵਰਤ ਸਮਾਪਤ ਕਰਨਗੇ। ਟੀਵੀ ਹਰਿਆਣਾ ਪੰਜਾਬ ਲਈ ਮਾਨਸਾ ਤੋਂ ਗੁਰਜੀਤ ਸਿੰਘ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ ਦੋਸਤੋ, ਖੜ੍ਹੇ ਹਾਂ ਸਾਹਿਬਜ਼ਾਦਿਆਂ ਦੀ ਧਰਤੀ ਸਰਹੰਦ, ਜਿੱਥੇ ਕਿ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਸੂਬਾ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਨੇ ਕਿਸਾਨੀ ਮੰਗਾਂ ਨੂੰ ਲੈ ਕੇ ਜੋ ਜੰਗ ਸ਼ੁਰੂ ਕੀਤੀ ਸੀ ਪਿਛਲੇ ਸਮੇਂ ਤੋਂ, ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਉਹਨਾਂ ਨੇ ਅਰਦਾਸ ਬੇਨਤੀ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਕਰਕੇ ਇਹ ਜੰਗ ਸ਼ੁਰੂ ਕੀਤਾ ਸੀਗਾ। ਤੇ ਅੱਜ ਦੱਸ ਦਈਏ 6 ਅਪ੍ਰੈਲ ਆ, ਜਿੱਥੇ ਕਿ ਡੱਲੇਵਾਲ ਸਾਹਿਬ ਪਹੁੰਚੇ ਨੇ, ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ। ਤੇ ਅੱਜ ਉਹ ਜੋ ਕਿਸਾਨੀ ਅੰਦੋਲਨ ਉਹਨਾਂ ਨੇ ਲੜਿਆ ਸੀਗਾ, ਤਕਰੀਬਨ ਉਹ ਜਿੱਤੇ ਹੀ ਨੇ, ਇਹ ਕੋਈ ਦੋ ਰਾਏ ਨਹੀਂ ਹੈਗੀ। ਤੇ ਅੱਜ ਉਹ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਉਹ ਜੋ ਵਰਤ ਆ, ਉਹ ਕਹਿ ਲਈਏ ਤੋੜ ਰਹੇ ਨੇ ਤੇ ਅੱਗੇ ਜੋ ਕਿਸਾਨੀ ਮੰਗਾਂ ਨੇ ਲੜਨ ਵਾਸਤੇ ਗੁਰੂ ਮਹਾਰਾਜ ਜੀ ਤੋਂ।
ਮਨਪ੍ਰੀਤ, ਤੁਸੀਂ ਉਹਨਾਂ ਨਾਲ ਅੱਜ ਹਾਲ ਚਾਲ ਪੁੱਛਿਆ, ਮਿਲੇ ਹੋ।
ਹਾਂਜੀ।
ਕੀ ਰਣਨੀਤੀ ਹੋਊਗੀ ਉਹਨਾਂ ਨੂੰ, ਕੌਣ ਉਹਨਾਂ ਦਾ ਵਰਤ ਤੁੜਵਾਏਗਾ, ਕੌਣ ਕਿਸ ਤਰ੍ਹਾਂ ਦੀ ਉਧਰੋਂ ਅੰਦਰੋਂ ਜਥਾ ਨੂੰ ਮਿਲਣ ਵਾਸਤੇ ਆ ਰਿਹਾ?
ਦੇਖੋ ਜੀ, ਉਹਨਾਂ ਦਾ ਵਰਤ ਤੋੜਨ ਦਾ ਕੋਈ ਜ਼ਿਆਦਾ ਵੱਡਾ ਨਹੀਂ ਹੈਗਾ ਪ੍ਰੋਜੈਕਟ। ਉਹ ਉੱਥੋਂ ਗੱਡੀ ਤੇ ਆਏ ਨੇ ਐਂਬੂਲੈਂਸ ਤੇ, ਸਿਹਤ ਕੁਛ ਠੀਕ ਨਹੀਂ, ਪਰ ਉਹਨਾਂ ਨੇ ਸੋਚਿਆ ਵੀ ਚਲੋ ਆਪਾਂ ਹੁਣ ਇਹ ਜੋ ਵਰਤ ਆ ਇਹਨੂੰ ਸਮਾਪਤ ਕੀਤਾ ਜਾਵੇ। ਹੁਣ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਅਰਦਾਸ ਬੇਨਤੀ ਕਰਕੇ ਜੋ ਜਲ ਪਾਣੀ ਆ, ਚਾਹ ਪਾਣੀ ਆ, ਜੋ ਵੀ ਉਹਨਾਂ ਦੀ ਇੱਛਾ ਹੋਈ ਉਹ ਆਪਦਾ ਪੀ ਲੈਣਗੇ।
ਜਾਣੀ ਇੱਥੋਂ ਕਿਸਾਨੀ ਸੰਘਰਸ਼ ਡੱਲੇਵਾਲ ਨੇ ਸ਼ੁਰੂ ਕੀਤਾ ਸੀ ਤੇ ਇੱਥੇ ਹੀ ਸਮਾਪਤ ਕੀਤਾ।
ਇੱਥੋਂ ਹੀ ਸ਼ੁਰੂ ਕੀਤਾ ਇੱਥੇ ਹੀ ਸਮਾਪਤ ਕਰ ਰਹੇ ਨੇ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ।